ਇੱਕ ਵਾਰ ਫਿਰ ਜਨਤਕ ਸੁਰੱਖਿਆ ਪ੍ਰਤੀ ਆਪਣੀ ਅਟਲ ਵਚਨਬੱਧਤਾ ਨੂੰ ਦੁਹਰਾਉਂਦਿਆਂ jalandhar ਪੁਲਿਸ ਨੇ ਤਿੰਨ ਨਾਬਾਲਗ ਲਾਪਤਾ ਬੱਚਿਆਂ ਨੂੰ ਉਨ੍ਹਾਂ ਦੇ ਪਰਿਵਾਰ ਨਾਲ ਮਿਲਾਇਆ ਹੈ। ਜਾਣਕਾਰੀ ਦਿੰਦਿਆਂ Jalandhar ਦੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਨੇ ਕਿਹਾ ਹੈ ਕਿ ਮਿਤੀ 2 ਫਰਵਰੀ 2025 ਥਾਣਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 8 ਵਿਖੇ ਇੱਕ ਸ਼ਿਕਾਇਤ ਤੋਂ ਬਾਅਦ ਦਰਜ ਕੀਤੀ ਗਈ ਸੀ, 9 ਸਾਲਾ ਨਾਬਾਲਗ ਲੜਕੀ ਨੂੰ ਇੱਕ ਵਿਅਕਤੀ ਦੁਆਰਾ ਅਗਵਾ ਕਰ ਲਿਆ ਗਿਆ ਹੈ। ਕਾਰਵਾਈ ਕਰਦਿਆਂ ਪੁਲਿਸ ਨੇ ਮੁਲਜ਼ਮਾਂ ਦੀ ਪਹਿਚਾਣ ਰਾਜੇਸ਼ ਪਾਂਡੇ ਪੁੱਤਰ ਤ੍ਰੇਵਨੀ ਵਾਸੀ ਪਾਰਾ PS ਖੇਰੀ ਘਾਟ, ਜ਼ਿਲ੍ਹਾ ਬਹਿਰੀਚ, ਉੱਤਰ ਪ੍ਰਦੇਸ਼ ਨੂੰ ਕਪੂਰਥਲਾ ਵਿਖੇ ਗ੍ਰਿਫਤਾਰ ਕਰ ਲਿਆ ਹੈ। ਮੈਡੀਕਲ ਜਾਂਚ ਤੋਂ ਬਾਅਦ FIR ਵਿੱਚ ਪੋਕਸੋ ਐਕਟ ਦੀਆਂ ਧਾਰਾਵਾਂ 5 ਅਤੇ 6 ਦਾ ਵਾਧਾ ਜੁਰਮ ਕੀਤਾ ਗਿਆ ਹੈ। ਬੱਚਿਆਂ ਨੂੰ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਮੁਲਜ਼ਮ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਹੈ ਤੇ 3 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਹੈ। Bureau report, Jalandhar Breeze TV.
ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ Jalandhar ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ADCP city 1 ਜੀ ਦੇ ਦਿਸ਼ਾ ਨਿਰਦੇਸ਼ਾਂ ਅਕੋਰਡਿੰਗ ਸਾਡੀ ਕਨਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਜਿਹੜਾ ਵੈ ਸਾਡੇ ਇੱਕ ਧਿਆਨ 'ਚ ਬੰਦਾ ਆਇਆ ਸੀਗਾ, ਜਿਹੜਾ ਕਿ ਇੱਕ ਰੈਕੇਟ ਆਪਰੇਟ ਕਰ ਰਿਹਾ ਸੀਗਾ ਬੱਚਿਆਂ ਨੂੰ ਬਹਿਲਾ ਫੁਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ। ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ ਪਾਂਡੇ ਨਾਮ ਦਾ ਇੱਕ ਬੰਦਾ, ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਲੋਂਗ ਕਰਦਾ ਵਾ, ਉਹ ਇੱਕ ਵਿਹੜੇ ਦੇ ਵਿੱਚ ਰਹਿੰਦਾ ਸੀਗਾ। ਉਹ ਵਿਹੜੇ ਦੇ ਵਿੱਚ ਇੱਕ ਹੋਰ ਬੱਚੀ, ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ, ਉਹਨੂੰ ਉਹ ਬਹਿਲਾ ਫੁਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ। ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ FIR ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ, ਬਟ ਉਹ ਵਿਹੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ। ਉਹ ਬੰਦਾ ਉਸ ਤੋਂ ਬਾਅਦ ਇੱਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵਸ ਗਿਆ। ਤੇ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੈ ਤੇ ਐਟ the same time ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ SHO division number 8 ਦੀ ਟੀਮ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ, ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ, ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ। ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ ਵਾ। ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏ। ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਾ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ। ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ, ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਾ ਲੈ ਕੇ ਆਇਆ ਸੀਗਾ। ਦੂਜੀ, ਜਿੱਦਾਂ ਕਿ ਮੈਂ ਦੱਸਿਆ, ਡਿਵੀਜ਼ਨ ਨੰਬਰ 8 ਦੇ ਏਰੀਏ ਦੇ ਵਿੱਚ ਇੱਕ ਵਿਹੜਾ ਵੈ, ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ। ਇਹ ਕੀ ਕਰਦਾ ਸੀਗਾ, ਉਹਨਾਂ ਨੂੰ ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ, ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਊਂਗਾ, ਮੈਂ ਤੁਹਾਨੂੰ ਟਿੱਕੀ ਖਿਲਾਊਂਗਾ, ਮੈਂ ਤੁਹਾਨੂੰ ਸਮੋਸੇ ਖਿਲਾਊਂਗਾ, ਤੇ ਇਹ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ। ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਵਾ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀ। ਉਹ ਵੀ ਗੱਲ ਸਾਡੇ ਸਾਹਮਣੇ ਆਈ ਹੈ ਜੀ, ਬੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ, ਉਹਦੇ ਵਿੱਚ ਵੀ ਆਈ ਹੈ, ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੌਕਸੋ ਐਕਟ ਤੇ ਜਿਹੜਾ ਅਦਰ ਬੋਡੀਲੀ ਆਫੈਂਸਿਸ ਨੇ ਜਿਹੜੇ BNS ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ।